ਸਵਿਫਟ ਵੀ V D I ਦੋ ਹਜ਼ਾਰ ਸੋਲਾਂ ਮਾਡਲ।
ਹੂੰ
ਇਹ ਪਹਿਲੇ ਨਾਂ ਦੀ ਹੈ। ਲਾਈਟਰ ਗੱਡੀ ਨੂੰ ਆਫਟਰ ਮਾਰਕੀਟ ਲੱਗੇ ਹੋਏ ਨੇ।
ਠੀਕ ਹੈ।
ਸਕਰੀਨ ਵੀ ਲੱਗੀ ਹੋਈ ਹੈ ਤੇ ਇਹ ਆਪਣਾ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ।
ਸੋਲਾਂ ਮਾਡਲ V D I, ਪਹਿਲੇ ਨਾਂ ਦੀ।
ਪਹਿਲੇ ਨਾਂ ਦੀ।
ਐਕਸਟਰਾ ਲਾਈਟ ਟਾਇਰ। ਰੇਟ ਕਿੰਨਾ ਕਿਹਾ?
ਚਾਰ ਪਚਾਸੀ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। ਆਪਾਂ ਖੜੇ ਆ ਸ਼ਹਿਰ ਲੁਧਿਆਣੇ, ਉਧਰ ਕੈਮਰਾ ਘੁਮਾ ਦੇ ਵੀਰੇ, Imperial cars ਤੇ, Big car bazar ਦੇ ਅੰਦਰ, ayali chowk ਦੇ ਕੋਲ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ? ਠੀਕ ਹੋ?
ਬਹੁਤ ਵਧੀਆ, ਸਿਹਤਾਂ ਠੀਕ?
ਸਭ ਵਧੀਆ, ਚੜ੍ਹਦੀ ਕਲਾ।
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਮਤਲਬ ਤੀਹ ਪਲੱਸ ਕਾਰਾਂ ਹੋਣਗੀਆਂ, ਹਨਾ ਵੀਰੇ?
ਹੋਣਗੇ ਵੀਰੇ, ਹਾਂਜੀ।
ਤੇ ਨੰਬਰ ਸਾਰੇ ਪੰਜਾਬ ਦੇ?
ਸਾਰੇ ਹਰੇਕ ਬਜਟ ਦੀ ਆ, ਸਟਾਰਟਿੰਗ ਤੋਂ ਲੱਖ ਸਵਾ ਲੱਖ ਵਾਲੇ ਬਜਟ ਵਾਲੀਆਂ ਵੀ ਕਾਰਾਂ।
ਨੰਬਰ ਪੰਜਾਬ ਦੀ ਨੇ ਸਾਰੇ?
ਨਾ, ਸਾਰੇ ਨੰਬਰ ਪੰਜਾਬ ਦੇ, ਬਾਹਰਲਾ ਨੰਬਰ ਹੁੰਦਾ ਹੀ ਨਹੀਂ ਆਪਣੇ ਕੋਲ, ਲੈਂਦੇ ਨਹੀਂ।
ਹੂੰ। ਤੇ ਆਲਟੋ ਤੋਂ ਕਰ ਦਈਏ ਸਟਾਰਟ ਫਿਰ?
ਇਹ ਤੋਂ ਸ਼ੁਰੂ ਕਰ ਲਓ, ਹਾਂਜੀ। ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ।
ਲਓ ਜੀ, ਦਿਖਾਓ। ਹੂੰ
ਅਠਾਈ ਤੱਕ ਪਾਸਿੰਗ ਹੈ ਇਹਦੀ।
ਜੀ।
ਅਲਾਈ ਟਾਇਰ ਵਧੀਆ ਲੱਗਿਆ ਹੋਇਆ ਗੱਡੀ ਨੂੰ।
ਬਿਲਕੁਲ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਇੱਕ ਲੱਖ ਤੇ ਪੰਤਾਲੀ ਹਜ਼ਾਰ।
ਅੱਜ ਸਾਰੀਆਂ ਕਸਟਮਰ ਦੀਆਂ ਕਾਰਾਂ ਦਿਖਾਉਣੀਆਂ ਤੁਹਾਨੂੰ।
ਹੂੰ ਜੀ।
ਡਾਇਰੈਕਟ ਆਰਸੀ ਪੇਮੈਂਟ। ਹਾਂਜੀ।
ਠੀਕ ਹੈ।
ਤੇ ਕਾਰਾਂ ਮੇਨਟੇਨ ਨੇ ਸਾਰੀਆਂ।
ਲਓ ਜੀ, ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਮੌਕੇ ਤੇ ਮਾਣ ਤਾਨ
ਮੌਕੇ ਤੇ, ਹਾਂ ਹਾਂ ਪੂਰਾ ਜਿੰਨਾ ਹੋਇਆ ਖਿੱਚ ਕੇ ਉਹ ਤਾਂ ਹੋਏਗਾ।
ਠੀਕ ਹੈ ਜੀ। ਤੇ ਅੱਗੇ ਆ ਗਈ ਏ ਸਟਾਰ।
ਇਹ ਸਟਾਰ ਦੋ ਹਜ਼ਾਰ ਗਿਆਰਾਂ ਮਾਡਲ।
ਗਿਆਰਾਂ।
ਹਾਂਜੀ।
ਠੀਕ ਹੈ।
ਇਹਦੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਹੈ। ਓਨਰ ਕਿਹੜਾ ਇਹਦਾ?
ਪਹਿਲਾ।
ਪਹਿਲਾ ਓਨਰ।
ਪਹਿਲਾ ਓਨਰ, ਪਹਿਲਾ।
ਲਓ ਜੀ, ਗਿਆਰਾਂ ਮਾਡਲ, ਪਹਿਲੇ ਓਨਰ ਦੀ ਏ ਸਟਾਰ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਆ, ਇੱਕ ਲੱਖ ਪਚਾਸੀ ਹਜ਼ਾਰ ਡਿਮਾਂਡ, ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਨ।
ਹਾਂਜੀ, ਬਿਲਕੁਲ।
ਕਰੋ ਜੀ ਚੈੱਕ। ਤੇ ਅੱਗੇ ਆ ਗਈ K ਦਸ।
K ਦਸ ਦੋ ਹਜ਼ਾਰ ਸੋਲਾਂ ਮਾਡਲ।
ਜੀ।
V X I।
ਹੂੰ।
ਇਹ ਵੀ ਫਸਟ ਓਨਰ ਆ ਤੇ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ।
ਦੋ ਲੱਖ ਅੱਸੀ ਹਜ਼ਾਰ।
ਹਾਂਜੀ, ਡਿਮਾਂਡ
ਨੰਬਰ ਪਲੇਟ ਲੱਗਿਆ ਹੈ।
ਹਾਂ, ਨੰਬਰ ਪਲੇਟ ਆ।
ਠੀਕ ਹੈ ਜੀ।
ਛੋਟਾ ਨੰਬਰ।
ਇਹ ਸਾਰੇ ਡਿਮਾਂਡ ਵਾਲੇ ਰੇਟ ਨੇ?
ਸਾਰੇ ਡਿਮਾਂਡ ਵਾਲੇ ਨੇ, ਬਾਕੀ ਮੌਕੇ ਤੇ ਔਨ ਟੇਬਲ।
ਨੈਗੋਸ਼ੀਏਬਲ ਪ੍ਰਾਈਸ ਰਹਿਣਗੇ ਬਾਈ। ਜਿੰਨਾ ਜ਼ਿਆਦਾ ਤੁਸੀਂ ਬਾਈ ਨੂੰ ਖਿੱਚ ਸਕਦੇ ਹੋ ਰੇਟ ਦੇ ਵਿੱਚ, ਖਿੱਚ ਲਿਓ।
ਹਾਂਜੀ।
ਕਰੋ ਜੀ ਚੈੱਕ। ਇਹ ਤੁਹਾਡੇ ਤੇ ਡਿਪੈਂਡ ਕਰ, ਇੱਥੇ ਜ਼ੋਰ ਦਾ ਪਤਾ ਲੱਗਦਾ ਨਾ ਗਾਹਕ ਦੇ।
ਬਿਲਕੁਲ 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 ਬਿਲਕੁਲ।
ਮਤਲਬ ਕੋਈ ਵੀਰ ਇਹ ਨਾ ਸੋਚ ਲਵੇ ਬਾਈ ਨੇ ਇੰਨੀ ਡਿਮਾਂਡ ਕੀਤੀ ਆ ਵੀ ਇਦੋਂ ਘੱਟ ਦੇਣੀ ਹੀ ਨਹੀਂ।
ਦੇਖੋ, ਕਸਟਮਰ ਦੀ ਕਾਰ, ਅਗਲਾ ਚੀਜ਼ ਮੰਗਦਾ ਹੈ, ਜਿਹਨੇ ਨਵੀਂ ਕਢਾਈ ਹੁਣ ਤਾਂ ਚੁੱਪ ਵੀ ਇੰਨੇ ਪੈਸੇ ਘੱਟ ਗਏ ਮੇਰੇ।
ਹਾਂ।
ਉਹ ਫਿਰ ਥੋੜੀ ਮੌਕੇ ਤੇ ਬਹਿਸ ਹੁੰਦੀ ਹੈ ਪੈਸੇ ਰੱਖ ਕੇ ਗੱਲ।
ਅੱਗੇ ਆ ਗਈ ਬਾਈ ਜੀ ਆਲਟੋ ਕਾਰ, ਦੱਸੋ ਜੀ।
ਇਹ ਅੱਠ ਸੌ ਵੀਰੇ, L X I, ਦੋ ਹਜ਼ਾਰ ਸੋਲਾਂ ਮਾਡਲ।
ਠੀਕ ਹੈ।
ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਇਹਦਾ ਓਨਰ?
ਇਹ ਪਹਿਲੇ ਨਾਂ।
ਪਹਿਲੇ ਨਾਂ ਦੀ, ਦੋ ਹਜ਼ਾਰ ਸੋਲਾਂ ਮਾਡਲ L X I Alto ਅੱਠ ਸੌ।
ਹਾਂਜੀ।
ਕਰੋ ਜੀ ਚੈੱਕ। ਚੱਲੀ ਕਿੰਨੀ ਕਾ ਵੀਰੇ ਇਹ?
ਉਹ ਪੰਜਾਹ ਸੱਠ ਹਜ਼ਾਰ ਚੱਲੀ ਹੈ।
ਪੰਜਾਹ ਹਜ਼ਾਰ ਸੱਠ ਹਜ਼ਾਰ ਚੱਲੀ ਆ ਤੇ ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ।
ਹਾਂਜੀ।
ਤੇ ਡਾਊਨ ਪੇਮੈਂਟ ਕਿੰਨੀ ਦੀ?
ਇਹ ਤੇ ਹੋ ਜਾਂਦਾ ਕੋਈ ਦੋ ਲੱਖ ਰੁਪਏ ਨੇੜੇ ਅਬਾਊਟ ਲੋਨ।
ਦੋ ਲੱਖ ਦਾ ਲੋਨ ਹੋ।
ਬਾਕੀ ਦੇਖੋ, ਲੋਨ ਤੇ ਹਮੇਸ਼ਾ ਹੀ ਅਸੀਂ ਕਹਿੰਦੇ ਆ ਵੀ ਕਸਟਮਰ ਦੀ ਪ੍ਰੋਫਾਈਲ ਵੀ ਮੈਟਰ ਕਰਦੀ ਹੈ।
ਹੂੰ
ਕਸਟਮਰ ਦੀ ਐਲੀਜੀਬਿਲਟੀ ਉਨੀ ਬਣਨੀ ਚਾਹੀਦੀ ਹੈ।
ਬਿਲਕੁਲ।
ਦੋਨੇ ਜੇ ਕਾਰ ਦੀ ਵੈਲਿਊਏਸ਼ਨ ਵੀ ਆ, ਕਸਟਮਰ ਦੀ ਪ੍ਰੋਫਾਈਲ ਵੀ ਆ।
ਆਪਾਂ ਤਾਂ ਮੇਨ ਵੀਰੇ ਕਾਰ ਦੀ ਵੈਲਿਊਏਸ਼ਨ ਦੱਸਦੇ ਆ ਵੀ ਇੰਨੇ ਦਾ ਲੋਨ ਹੋ ਜੂ,
ਬਸ ਬਸ ਬਸ। ਇੰਨਾ ਕਾਰ ਤੇ ਇੰਨਾ ਹੋ ਜਾ, ਹੁਣ ਤੁਹਾਡੀ ਪ੍ਰੋਫਾਈਲ ਤੇ ਕਿੰਨਾ ਹੁੰਦਾ ਉਹ ਪਾ ਕੇ ਪਤਾ ਲੱਗਦਾ ਬੈਂਕ 'ਚ।
ਬਾਕੀ ਗਾਹਕ ਦੀ ਪ੍ਰੋਫਾਈਲ ਤੇ ਡਿਪੈਂਡ ਕਰਦਾ।
ਬਿਲਕੁਲ।
ਅੱਗੇ ਆ ਗਈ
ਇਹ ਸਲੇਰੀਓ ਆਟੋਮੈਟਿਕ ਦੋ ਹਜ਼ਾਰ ਅਠਾਰਾਂ ਮਾਡਲ।
ਸਲੇਰੀਓ ਦੋ ਹਜ਼ਾਰ ਅਠਾਰਾਂ ਆਟੋਮੈਟਿਕ।
ਹਾਂਜੀ।
ਠੀਕ ਹੈ।
ਇਹ ਚਾਰ ਲੱਖ ਰੁਪਏ ਦੀ।
V X I।
V X I।
ਕਰੋ ਜੀ ਚੈੱਕ। ਚਾਰ ਲੱਖ ਦੀ ਡਿਮਾਂਡ ਆ ਬਾਈ ਜੀ, ਮੌਕੇ ਤੇ ਵਧੀਆ ਮਾਣ ਤਾਨ ਹੋ ਜੂ। ਆਟੋਮੈਟਿਕ ਗੇਅਰ ਦੇ ਵਿੱਚ ਕਾਰ ਆ। ਆਟੋਮੈਟਿਕ ਕਾਰਾਂ ਬਹੁਤ ਘੱਟ ਮਿਲਦੀਆਂ ਨੇ ਛੋਟੇ ਬਜਟ ਦੇ ਵਿੱਚ।
ਬਿਲਕੁਲ।
ਤੇ ਅੱਗੇ ਆ ਗਈ ਈਕੋ ਸਪੋਰਟ।
ਇਕੋ ਸਪੋਰਟ ਡੀਜ਼ਲ ਚ ਦੋ ਹਜ਼ਾਰ ਸੋਲਾਂ ਮਾਡਲ।
ਹਾਂ
ਪਹਿਲੇ ਨਾਮ ਦੀ ਕਾਰ ਹੈ ਜੀ, ਪੇਡ ਨੰਬਰ ਨਾਲ।
ਠੀਕ ਹੈ।
ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ, ਇਹ 'ਚ ਮਾਣ ਤਾਣ ਮੌਕੇ ਤੇ ਹੋ
ਤਿੰਨ ਲੱਖ ਅੱਸੀ ਹਜ਼ਾਰ ਵਿਦ ਪੇਡ ਨੰਬਰ।
ਹਾਂਜੀ ਹਾਂਜੀ।
ਲਓ ਜੀ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ, ਗ੍ਰੇ ਕਲਰ ਦੇ ਵਿੱਚ।
ਪਹਿਲੇ ਨਾਂ ਦੇ।
ਪਹਿਲੇ ਨਾਂ ਦੀ। ਕਰੋ ਜੀ ਚੈੱਕ ਅੰਦਰੋਂ। ਤੇ ਡਾਊਨ ਪੇਮੈਂਟ ਇਹਦੀ ਵੀਰੇ ਅੱਸੀ ਹਜ਼ਾਰ ਨਾਲ ਹੋ ਜਾਊਗਾ ਲੋਨ ਕਿ ਵੱਧ?
ਹੋ ਜਾਊਗਾ, ਹੋ ਜਾਊਗਾ।
ਤਿੰਨ ਲੱਖ ਦਾ ਲੋਨ ਤਾਂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਅੱਗੇ ਆ ਗਈ ਸਵਿਫਟ ਕਾਰ।
ਸਵਿਫਟ ਵੀ V D I ਦੋ ਹਜ਼ਾਰ ਸੋਲਾਂ ਮਾਡਲ।
ਹੂੰ
ਇਹ ਪਹਿਲੇ ਨਾਂ ਦੀ ਹੈ। ਲਾਈਟਰ ਗੱਡੀ ਨੂੰ ਆਫਟਰ ਮਾਰਕੀਟ ਲੱਗੇ ਹੋਏ ਨੇ।
ਠੀਕ ਹੈ।
ਸਕਰੀਨ ਵੀ ਲੱਗੀ ਹੋਈ ਹੈ ਤੇ ਇਹ ਆਪਣਾ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ।
ਸੋਲਾਂ ਮਾਡਲ V D I, ਪਹਿਲੇ ਨਾਂ ਦੀ।
ਪਹਿਲੇ ਨਾਂ ਦੀ।
ਐਕਸਟਰਾ ਲਾਈਟ ਟਾਇਰ। ਰੇਟ ਕਿੰਨਾ ਕਿਹਾ?
ਚਾਰ ਪਚਾਸੀ।
ਲਓ ਜੀ, ਕਰੋ ਚੈੱਕ। ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ, ਸੀਟ ਕਵਰ ਨਵੇਂ, ਇੰਟੀਰੀਅਰ ਸਾਫ ਸੁਥਰਾ। ਚਾਰ ਲੱਖ ਪਚਾਸੀ ਹਜ਼ਾਰ।
ਇਹ ਚੱਲੀ ਵੀ ਥੋੜੀ ਹੈ, ਬਹੱਤਰ ਤਿਹੱਤਰ ਹਜ਼ਾਰ ਚੱਲੀ ਸਾਰੀ।
ਸਿਰਫ?
ਜੈਨੂਅਨ, ਹਾਂਜੀ।
ਠੀਕ ਹੈ, ਕੰਪਨੀ ਰਿਕਾਰਡ ਨਾਲ?
ਜੈਨੂਅਨ ਜੈਨੂਅਨ ਰਿਕਾਰਡ ਨਾਲ।
ਅਲਾਏ ਵੀ ਬਹੁਤ ਸੋਹਣੇ ਪਏ ਹੋਏ ਨੇ ਬਾਈ ਜੀ ਪਲਾਟੀ ਦੇ। ਲੱਖ ਕੁ ਰੁਪਈਆ ਡਾਊਨ ਪੇਮੈਂਟ ਇਹਦੇ ਵਾਸਤੇ ਲਿਆਓ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਇਨੋਵਾ ਦਿਖਾ ਦੇ ਵੀਰੇ।
ਇਨੋਵਾ ਦੋ ਹਜ਼ਾਰ ਦਸ ਮਾਡਲ ਹੈ ਜੀ।
ਜੀ।
ਇਹ ਆਪਣਾ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ ਇਹਦੀ।
ਦਸ ਮਾਡਲ ਇਨੋਵਾ।
ਹਾਂਜੀ।
ਤੇ ਪਾਸਿੰਗ ਇਹਦੀ ਰਹਿੰਦੀ ਆ?
ਪਾਸਿੰਗ ਇਹਦੀ ਹੈਗੀ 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 ਪਾਸਿੰਗ ਹੈਗੀ।
ਲਓ ਜੀ, ਕਰੋ ਚੈੱਕ, ਦਸ ਮਾਡਲ।
ਤੀਹ ਤੱਕ।
ਪਾਸਿੰਗ ਰਹਿੰਦੀ ਆ, ਅੱਗੇ ਐਕਸਟੈਂਡ ਹੋ ਜੂਗੀ।
ਹਾਂਜੀ।
ਠੀਕ ਹੈ, ਕਿੰਨਾ ਰੇਟ ਕਿਹਾ ਸੀ?
ਸਾਢੇ ਤਿੰਨ।
ਸਾਢੇ ਤਿੰਨ।
ਹਾਂਜੀ।
ਐਕਸਟਰਾ ਲਾਈਟਰ ਵੀ ਬਹੁਤ ਸੋਹਣੇ ਪਏ ਹੋਏ ਨੇ।
ਬਿਲਕੁਲ, ਗੱਡੀ ਪੇਂਟ ਦੀ ਵੀ ਆਲਮੋਸਟ ਸਾਰੀ ਓਰੀਜਨਲ ਆ। ਕੋਈ ਇੱਕ ਅੱਧਾ ਪੀਸ ਪੇਂਟ ਹੋਊਗਾ।
ਠੀਕ ਹੈ ਵੀਰੇ। ਪੀਬੀ ਦਸ ਲੁਧਿਆਣੇ ਦਾ ਨੰਬਰ ਆ। ਤੇ ਅੱਗੇ ਬਾਈ ਜੀ ਸੱਤ ਸੀਟਰ ਕਾਰ ਖੜੀ ਆ, ਕੀਆ ਦੀ ਕੈਰੈਂਸ, ਦੱਸਿਓ ਵੀਰੇ।
ਕੀਆ ਕੈਰਨ ਡੀਜ਼ਲ ਦੇ ਵਿੱਚ, ਇਹ ਦੋ ਹਜ਼ਾਰ ਤੇਈ ਮਾਡਲ।
ਹੂੰ ਠੀਕ ਹੈ।
ਸਤਾਈ ਹਜ਼ਾਰ ਕਿਲੋਮੀਟਰ ਚੱਲੀ ਹੈ। ਤੇ ਸਾਢੇ ਗਿਆਰਾਂ ਲੱਖ ਰੁਪਏ ਦੀ ਡਿਮਾਂਡ।
ਤੇਈ ਮਾਡਲ, ਸਤਾਈ ਹਜ਼ਾਰ ਚੱਲੀ, ਡੀਜ਼ਲ ਦੀ, ਪਹਿਲੇ ਨਾਂ ਦੀ ਕਾਰ। ਲਓ ਜੀ, ਕਰੋ ਚੈੱਕ। ਕਿੰਨੀ ਡਿਮਾਂਡ ਕਿਹਾ?
ਸਾਢੇ ਗਿਆਰਾਂ।
ਸਾਢੇ ਗਿਆਰਾਂ ਡਿਮਾਂਡ ਆ। ਮੌਕੇ ਤੇ ਬਾਈ ਜੀ ਵਧੀਆ ਵਧੀਆ ਮਾਣ ਤਾਨ ਹੋ ਜਾਊਗਾ।
ਬਿਲਕੁਲ।
ਤੇ ਡੇਢ ਦੋ ਲੱਖ ਰੁਪਏ ਮੇਰੇ ਨਾਲ ਸਰਜੂ ਡਾਊਨ?
ਬੜੇ ਆਰਾਮ ਨਾਲ, ਬੜੇ ਆਰਾਮ ਨਾਲ।
ਠੀਕ ਹੈ ਜੀ। ਅੱਗੇ ਆ ਗਿਆ ਐਂਡੈਵਰ, ਦੱਸਿਓ ਵੀਰੇ।
ਦੋ ਹਜ਼ਾਰ ਅਠਾਰਾਂ ਮਾਡਲ ਹੈ, ਤਿੰਨ ਪੁਆਇੰਟ ਦੋ ਟਾਈਟੇਨੀਅਮ।
ਅਠਾਰਾਂ ਮਾਡਲ, ਤਿੰਨ ਪੁਆਇੰਟ ਦੋ ਟਾਈਟੇਨੀਅਮ।
ਨਾਂ ਦੀ। ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ।
ਨੱਬੇ ਹਜ਼ਾਰ ਚੱਲੀ ਹੋਈ ਹੈ, ਵੀਹ ਲੱਖ ਰੁਪਏ ਦੀ ਡਿਮਾਂਡ ਹੈ।
ਵੀਹ ਲੱਖ?
ਹਾਂਜੀ।
ਠੀਕ ਹੈ ਵੀਰੇ। ਤੇ ਮੇਰਾ ਇਹਦੇ ਨਾਲ ਲਈ ਚਾਰ ਪੰਜ ਲੱਖ ਨਾਲ ਸਰੂ ਹਨਾ?
ਹਾਂਜੀ ਹਾਂਜੀ।
ਚਾਰ ਪੰਜ ਲੱਖ ਡਾਊਨ ਪੇਮੈਂਟ ਲਿਆਓ ਬਾਈ ਜੀ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਕਾਰ।
ਫੋਰਡ ਫਿਸਟਾ।
ਜੀ।
ਦੋ ਹਜ਼ਾਰ ਗਿਆਰਾਂ ਮਾਡਲ।
ਗਿਆਰਾਂ ਮਾਡਲ ਫੀਸਟਾ।
ਹਾਂਜੀ। ਗੱਡੀ ਕੰਡੀਸ਼ਨ ਦੀ ਬਹੁਤ ਨਵੀਂ ਆ।
ਠੀਕ ਹੈ ਜੀ।
ਜ਼ਿਆਦਾਤਰ ਇਹ ਕਾਰਾਂ ਮਤਲਬ ਬਹੁਤ ਘੱਟ ਚਾਂਸ ਨੇ ਵੀ ਵਧੀਆ ਕੰਡੀਸ਼ਨ 'ਚ ਮਿਲਦੀ। ਬਹੁਤ ਨਵੀਂ ਕੰਡੀਸ਼ਨ ਦੀ ਕਾਰ ਆ।
ਹੂੰ ਇਹ ਡੀਜ਼ਲ ਦੀ ਹੈ?
ਡੀਜ਼ਲ ਦੀ।
ਕਰੋ ਜੀ ਚੈੱਕ ਅੰਦਰੋਂ।
ਦੂਜੇ ਨਾਂ ਦੀ ਕਾਰ ਹੈ।
ਠੀਕ ਹੈ ਵੀਰੇ।
ਇਹਦੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਚੰਗੀ ਤਰ੍ਹਾਂ ਦਿਖਾ ਦੇ ਵੀਰੇ। ਹੂੰ ਕਿੰਨੀ?
ਇੱਕ ਪੈਂਹਠ।
ਇੱਕ ਪੈਂਹਠ ਡਿਮਾਂਡ ਆ। ਠੀਕ ਹੈ ਵੀਰੇ।
ਮਾਣ ਮੌਕੇ ਤੇ, ਬਿਲਕੁਲ ਬਿਲਕੁਲ।
ਇੱਕ ਪੈਂਹਠ ਦੇ ਵਿੱਚੋਂ ਬਾਈ ਜੀ ਮਾਣ ਤਾਨ ਹੋ ਜਾਊਗਾ। ਜਿੰਨਾ ਜ਼ਿਆਦਾ ਨੈਗੋਸ਼ੀਏਬਲ ਕਰ ਸਕਦੇ ਹੋ ਭਰਾ ਨਾਲ ਕਰ ਲਿਓ। ਅੱਗੇ ਆ ਗਈ ਹੋਂਡਾ ਦੀ ਅਮੇਜ।
ਅਮੇਜ ਚੌਦਾਂ ਮਾਡਲ ਡੀਜ਼ਲ ਦੀ।
ਠੀਕ ਹੈ ਜੀ।
ਪਹਿਲੇ ਨਾਂ ਦੀ।
ਹੂੰ
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਚੌਦਾਂ ਮਾਡਲ ਡੀਜ਼ਲ ਦੀ, ਪਹਿਲੇ ਨਾਂ ਦੀ, ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ ਸੁਥਰੀ ਹੈ। ਕਰੋ ਜੀ
ਕੰਡੀਸ਼ਨ ਬਹੁਤ ਨਵੀਂ, ਕੰਡੀਸ਼ਨ ਨਵੀਂ, ਇੱਕ number, single hand car driven.
Check। ਇਹਦੇ ਤੇ ਕਿੰਨੇ ਕੁ ਦਾ ਲੋਨ ਹੋ ਜਾਊਗਾ ਵੀਰੇ?
ਇਹਦੇ ਬਾਅਦ ਪੌਣੇ ਕੁ ਤਿੰਨ ਤੱਕ ਹੋ ਜਾਂਦਾ।
ਕਿਉਂਕਿ ਇਹ ਲਗਭਗ ਹਰੇਕ ਬੰਦੇ ਦੇ ਬਜਟ ਦੇ ਵਿੱਚ ਆਉਣ ਵਾਲੀ ਕਾਰ।
ਢਾਈ, ਹਾਂ, ਢਾਈ ਪੌਣੇ ਤਿੰਨ ਦਾ ਲੋਨ ਹੋ ਜਾਊਗਾ।
ਹੂੰ ਛੋਟੀ ਜੀ ਡਾਊਨ ਪੇਮੈਂਟ ਨਾਲ ਬਈ ਗੱਡੀ ਮਿਲ ਜੂ ਤੁਹਾਨੂੰ।
ਬਿਲਕੁਲ ਬਿਲਕੁਲ।
ਅੱਗੇ ਆ ਗਈ ਫੋਰਡ ਦੀ ਫਿਗੋ।
ਫਿਗੋ ਦੋ ਹਜ਼ਾਰ ਤੇਰਾਂ ਮਾਡਲ।
ਹੂੰ
ਇਹ ਕਾਰ ਦੀ ਇੱਕ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ।
ਇਹ ਡੀਜ਼ਲ ਕਿ petrol?
Diesel, diesel, diesel.
Owner ਕਿਹੜਾ ਇਹਦਾ?
ਓਨਰ ਪਹਿਲਾਂ ਹੀ ਹੈ।
ਫਸਟ ਓਨਰ ਦੀ ਫੋਰਡ ਫਿਗੋ।
ਤੇਰਾਂ ਮਾਡਲ।
ਤੇਰਾਂ ਮਾਡਲ, ਕਰੋ ਜੀ ਚੈੱਕ। ਡੀਜ਼ਲ ਦੀ ਕਾਰ ਆ, ਡੀਜ਼ਲ ਦੇ ਵਿੱਚ ਐਵਰੇਜ ਵੀ ਚੰਗੀ ਆ ਗੱਡੀ ਦੀ, ਉਦਾਂ ਵੀ ਵਧੀਆ ਕਾਰ ਆ।
ਡੀਜ਼ਲ ਦੀ। ਬਹੁਤ ਵਧੀਆ। ਕਾਰ ਵੀ ਮੇਨਟੇਨ ਆ, ਸਾਫ ਸੁਥਰੀ ਕਾਰ।
ਇੱਕ ਨੱਬੇ ਡਿਮਾਂਡ, ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂਜੀ।
ਤੇ ਇਹ ਤੇ ਲੋਨ ਹੋ ਜੂ ਤੇਰਾਂ ਮਾਡਲ ਤੇ?
ਤੇਰਾਂ ਤੇ ਹੋ ਜਾਊਗਾ।
ਹੋ ਜਾਊਗਾ?
ਹੋ ਜਾਊਗਾ।
ਠੀਕ ਹੈ। ਅੱਗੇ ਆ ਗਈ ਬਾਈ ਜੀ ਵੋਕਸਵੈਗਨ ਪੋਲੋ।
ਪੋਲੋ ਦੋ ਹਜ਼ਾਰ ਵੀਹ ਮਾਡਲ, ਪੈਟਰੋਲ ਦੀ, ਟ੍ਰੈਂਡ ਲਾਈਨ After market light, tyre, screen Android ਲੱਗੀ ਹੋਈ ਹੈ ਇਹ 'ਚ।
ਹੂੰ ਜੀ। ਹੂੰ ਠੀਕ ਹੈ ਵੀਰੇ।
ਇਹਦੀ ਡਿਮਾਂਡ ਜਿਹੜੀ ਹੈ ਸਾਢੇ ਚਾਰ ਲੱਖ ਰੁਪਈਆ।
ਸਾਢੇ ਚਾਰ ਲੱਖ।
ਚਾਰ ਲੱਖ ਦੇ ਨੀਅਰ ਅਬਾਊਟ ਇਹ ਤੇ ਵੀ ਲੋਨ ਹੋ ਜਾਊਗਾ।
ਲਓ ਜੀ, ਚਾਰ ਲੱਖ ਦਾ ਲੋਨ ਹੋ ਜੂ, ਪੰਜਾਹ ਹਜ਼ਾਰ ਰੁਪਈਆ ਡਾਊਨ ਪੇਮੈਂਟ ਲੈ ਕੇ ਆਉਣੀ ਆ। ਅੰਦਰੋਂ ਕੰਡੀਸ਼ਨ ਚੈੱਕ ਕਰੋ, ਇੰਟੀਰੀਅਰ ਚੈੱਕ ਕਰੋ।
ਬ੍ਰਾਂਡ ਪੰਜਾਹ ਹਜ਼ਾਰ ਚੱਲੀ ਹੈ ਸਿਰਫ, ਜੈਨੂਅਨ ਗਾਰੰਟੀ ਨਾਲ।
ਨਵਾਂ ਐਂਡਰੋਇਡ ਪਲੇਅਰ ਲੱਗਿਆ ਹੈ। ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਆ, ਸੱਤ ਡੀ ਮੈਟ, ਨਵੇਂ ਸੀਟ ਕਵਰ, ਬਿਲਕੁਲ ਓਕੇ ਕੰਪਲੀਟ ਕਾਰ ਹੈ। ਪੰਜਾਹ ਹਜ਼ਾਰ ਡਾਊਨ ਪੇਮੈਂਟ ਲਿਆਓ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਨਵੀਂ ਸ਼ੇਪ ਵਾਲੀ ਆਈ ਟਵੰਟੀ, ਦੱਸੋ ਵੀਰੇ।
ਦੋ ਹਜ਼ਾਰ ਇੱਕੀ ਮਾਡਲ, ਪੈਟਰੋਲ ਸਪੋਰਟਸ।
ਹੂੰ
ਇਹ ਹੈਗੀ ਆ ਪੈਟਰੋਲ ਚ automatic.
Petrol automatic.
Automatic।
Sports.
ਹਾਂਜੀ।
ਇੱਕੀ ਮਾਡਲ।
ਚਾਲੀ ਹਜ਼ਾਰ ਚੱਲੀ।
ਓਨਰ ਵੀ ਫਸਟ ਹੈ?
Owner first.
ਠੀਕ ਹੈ ਜੀ। ਲਓ ਜੀ, ਪੈਟਰੋਲ ਦੀ ਸਪੋਰਟਸ ਵੇਰੀਐਂਟ ਆ, ਆਟੋਮੈਟਿਕ ਕਾਰ ਆ, ਇੱਕੀ ਮਾਡਲ, ਪਹਿਲੇ ਨਾਂ ਦੀ, ਸਿਰਫ ਚਾਲੀ ਹਜ਼ਾਰ ਚੱਲੀ। ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਆ, ਕਰੋ ਜੀ ਚੈੱਕ। ਜਿਹੜੇ ਵੀਰ ਆਈ ਟਵੰਟੀ ਆਟੋਮੈਟਿਕ ਭਾਲਦੇ ਸੀ, ਉਹਨਾਂ ਵਾਸਤੇ ਆ ਗਈ, ਕਰ ਲਿਓ ਕਾਲ। ਦੱਸੋ ਵੀਰੇ ਰੇਟ।
ਇਹਦਾ ਸਾਢੇ ਛੇ ਲੱਖ ਰੁਪਏ ਡਿਮਾਂਡ ਆ ਵੀਰੇ।
ਸਾਢੇ ਛੇ ਲੱਖ ਡਿਮਾਂਡ ਆ ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਇਹ ਤੇ ਹੋ ਜੂ ਸਾਢੇ ਪੰਜ ਲੱਖ ਦਾ ਲੋਨ ਹੋ
ਸਾਢੇ ਪੰਜ ਲੱਖ ਦਾ ਲੋਨ ਹੋ ਜਾਊਗਾ, ਬਾਕੀ ਡਾਊਨ ਪੇਮੈਂਟ ਲਿਓ, ਨਾਲੇ ਥੋੜਾ ਨੈਗੋਸ਼ੀਏਬਲ ਹੋ ਕੇ ਰੇਟ ਘੱਟ ਜੂ।
ਬਿਲਕੁਲ।
ਅੱਗੇ ਆ ਗਈ ਬਾਈ ਜੀ Honda City silver colour ਦੇ ਵਿੱਚ। ਦੱਸੋ।
ਇਹ ਪੈਟਰੋਲ ਦੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਹੂੰ
ਪਹਿਲੇ ਨਾਂ ਦੀ ਕਾਰ ਹੈ, ਪੈਂਹਠ ਹਜ਼ਾਰ ਚੱਲੀ ਹੈ।
ਚੌਦਾਂ ਮਾਡਲ, ਪਹਿਲੇ ਨਾਂ ਦੀ, ਪੈਂਹਠ ਹਜ਼ਾਰ ਚੱਲੀ।
ਹਾਂ, ਵੀਹ ਮਾਡਲ ਆ, ਵੀਹ ਵੇਰੀਐਂਟ।
ਵੀ ਵੇਰੀਐਂਟ, ਪੈਟਰੋਲ ਦੀ ਕਾਰ, ਕੰਡੀਸ਼ਨ ਦੀ ਬਾਈ ਬਹੁਤ ਸਾਫ਼ ਸੁਥਰੀ ਆ।
ਬ੍ਰੈਂਡ ਨਿਊ।
ਸੀਟ ਕਵਰ ਨਵੇਂ, ਇੰਟੀਰੀਅਰ ਸਾਫ਼ ਸੁਥਰਾ, ਟਾਇਰ ਵੀ ਨਵੇਂ, ਯੋਕੋਹਾਮਾ ਦੇ ਟਾਇਰ, ਕਿਆ ਬਾਤ ਹੈ।
ਟਾਇਰ ਨਵੇਂ। ਹਾਂਜੀ।
ਤੇ ਵੀਰੇ, ਰੇਟ ਕੀ ਹੈ?
ਇਹਦੀ ਆਪਣੇ ਸਵਾ ਚਾਰ ਲੱਖ ਰੁਪਏ ਡਿਮਾਂਡ ਹੈ ਜੀ।
ਸਵਾ ਚਾਰ ਲੱਖ ਰੁਪਈਆ।
ਹਾਂਜੀ।
ਠੀਕ ਹੈ ਜੀ।
ਆ ਸੇਮ ਨਾਲ ਘੱਟ ਬਜਟ ਜੇ ਕਹਿੰਦੇ ਸਸਤੇ ਚ ਲੈਣੀ ਹੈ, ਫਿਰ ਇਹ ਵੀ ਚੌਦਾਂ ਹੀ ਆ।
ਹੂੰ।
ਇਹ ਵੇਰੀਐਂਟ ਥੱਲੇ ਵਾਲਾ ਐਸ ਮਾਡਲ ਆ।
ਠੀਕ ਹੈ ਵੀਰੇ।
ਇਹ ਵੀ ਨੌ ਪਹਿਲੇ ਆ।
ਜੀ।
ਪੈਟਰੋਲ ਆ।
ਹੂੰ
ਇਹਦੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ।
ਤਿੰਨ ਲੱਖ ਪਝੱਤਰ ਹਜ਼ਾਰ?
ਹਾਂਜੀ।
ਤਿੰਨ ਲੱਖ ਪਝੱਤਰ ਹਜ਼ਾਰ ਡਿਮਾਂਡ, ਐਸ ਵੇਰੀਐਂਟ, ਚੌਦਾਂ ਮਾਡਲ, ਪਹਿਲੇ ਨਾਂ ਦੀ।
ਪੈਟਰੋਲ।
ਪੈਟਰੋਲ ਦੀ ਕਾਰ, ਕਰੋ ਜੀ ਚੈੱਕ। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ਼ ਸੁਥਰੀ ਹੈ ਤੇ ਇਹਦੇ ਵਾਸਤੇ ਵੀ ਤੁਸੀਂ ਅੱਸੀ ਹਜ਼ਾਰ ਰੁਪਿਆ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ।
ਬੜੇ ਆਰਾਮ ਨਾਲ। ਹਾਂਜੀ।
ਤੇ ਅੱਗੇ ਬਾਈ ਜੀ ਸਕੋਡਾ ਖੜੀ ਹੈ ਰੈਪਿਡ।
ਰੈਪਿਡ ਪੈਟਰੋਲ ਦੀ ਦੋ ਹਜ਼ਾਰ ਤੇਰਾਂ ਮਾਡਲ।
ਹੂੰ ਠੀਕ ਹੈ।
ਓਨਰ ਫਸਟ। ਇਹ ਪੰਜਾਹ ਹਜ਼ਾਰ ਚੱਲੀ ਹੈ ਕਾਰ, ਵੀ ਘੱਟ ਚੱਲੀ ਹੈ।
ਤੇਰਾਂ ਮਾਡਲ, ਪਹਿਲੇ ਨਾਂ ਦੀ, ਪੰਜਾਹ ਹਜ਼ਾਰ ਚੱਲੀ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਬਾਈ ਜੀ, ਮੌਕੇ ਤੇ ਵਧੀਆ ਮਾਣ ਤਾਣ, ਜਿੰਨਾ ਕਹੋਗੇ ਉਨਾ ਹੀ ਹੋ ਜਾਊਗਾ।
ਹਾਂਜੀ।
ਕੰਡੀਸ਼ਨ ਚੈੱਕ ਕਰਾ ਦੇ ਵੀਰੇ ਅੰਦਰੋਂ, ਬਹੁਤ ਨਵੀਂ ਕਾਰ ਹੈ ਪੈਟਰੋਲ ਦੀ ਤੇ ਡਾਊਨ ਪੇਮੈਂਟ ਇਹਦੇ ਵਾਸਤੇ ਵੀ ਥੋੜੀ ਜਿਹੀ ਚੱਲੂਗੀ।
ਬਿਲਕੁਲ।
ਪੰਜਾਹ, ਸੱਠ ਹਜ਼ਾਰ, ਸੱਤਰ ਹਜ਼ਾਰ, ਜਿੰਨੀ ਡਾਊਨ ਪੇਮੈਂਟ ਦੇਣੀ ਆ ਦੇ ਦਿਓ, ਬਾਕੀ ਲੋਨ ਕਰਾ ਦਾਂਗੇ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਫਲੂਇਡਿਕ।
ਵਰਨਾ ਫਲੂਇਡਿਕ। ਦੋ ਹਜ਼ਾਰ ਤੇਰਾਂ ਮਾਡਲ।
ਜੀ।
ਡੀਜ਼ਲ ਦੀ S X।
ਹੂੰ
ਇਹਦੀ ਆਪਣਾ ਚਾਰ ਲੱਖ ਰੁਪਏ ਡਿਮਾਂਡ ਹੈ।
ਤੇਰਾਂ ਮਾਡਲ, S X diesel ਦੀ?
ਹਾਂਜੀ।
ਠੀਕ ਹੈ, ਚਾਰ ਲੱਖ Demand ਆ।
owner। First owner car.
First owner ਗੱਡੀ, ਕਰੋ ਜੀ ਚੈੱਕ। ਇਹ ਚ ਦੋ ਏਅਰ ਬੈਗ ਆਉਂਦੇ ਆ ਵੀਰੇ?
ਇਹ ਦੋ ਆਉਂਦੇ ਜੀ।
ਦੋ ਏਅਰ ਬੈਗ ਆਉਂਦੇ ਆ ਬਾਈ ਜੀ ਕੰਪਨੀ ਵੱਲੋਂ, ਤੇ ਵਧੀਆ ਕਾਰ ਆ ਸਿਲਵਰ ਕਲਰ ਦੇ ਵਿੱਚ। ਤੇ ਅੱਗੇ ਚਿੱਟੇ ਰੰਗ ਦੀ ਫਲੂਡਿਕ ਆ ਗਈ।
ਇਹ ਦੋ ਹਜ਼ਾਰ ਗਿਆਰਾਂ, ਸੌਰੀ, ਬਾਰਾਂ।
ਬਾਰਾਂ ਮਾਡਲ।
ਦੋ ਹਜ਼ਾਰ ਬਾਰਾਂ, ਇਹ ਵੀ ਫਸਟ ਓਨਰ ਆ।
ਹੂੰ
ਇਹਦੀ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ।
ਬਾਰਾਂ ਮਾਡਲ, ਪਹਿਲੇ ਨਾਂ ਦੀ।
ਹਾਂਜੀ।
ਇਹ ਕਿਹੜੀ ਹੈਗੀ?
ਇਹ ਆਪਣੇ ਦੂਜੀ E X।
ਠੀਕ ਹੈ।
Single air bag.
ਕਰੋ ਜੀ ਚੈੱਕ। ਸੀਟ ਕਵਰ ਇਹ 'ਚ ਵੀ ਵਧੀਆ ਪਏ ਹੋਏ ਨੇ, ਇੰਟੀਰੀਅਰ ਦੀ ਸਾਫ ਸੁਥਰੀ ਆ। ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਆ, ਮੌਕੇ ਤੇ ਹੋ ਜੂ ਮਾਨਤਾਨ।
ਹਾਂਜੀ।
ਤੇ ਅੱਗੇ ਬਾਈ ਗੱਡੀ ਖੜੀ ਆ ਆਡੀ।
ਇਹ ਤੁਸੀਂ ਪੁਰਾਣੀਆਂ ਰੀਲਾਂ 'ਚ ਵੀ ਦੇਖੇ ਹੋਣੇ ਆ।
ਬਾਰੇ ਹਾਂ।
ਇਹ ਵੇਚਤੀ ਸੀ ਕਸਟਮਰ, ਜਿਨ੍ਹਾਂ ਨੇ ਵੇਚੀ ਸੀ ਉਹਨਾਂ ਨੇ ਦੁਬਾਰੇ, ਐਨ ਆਰ ਆਈ ਸੀਗੇ, ਤੇ ਦੁਬਾਰਾ ਫੇਰ ਵੇਚਣ ਲਈ ਉਹਨਾਂ ਨੇ ਵੇਚਤੀ।
ਹਾਂ ਚਲੇ ਗਏ।
ਹਾਂਜੀ।
ਠੀਕ ਹੈ।
ਇਹ ਚੱਲੀ ਸਾਰੀ ਕੁਛ ਨਹੀਂ, ਉਹਨਾਂ ਨੂੰ ਦਿੱਤੀ ਸੀ ਬਿਆਲੀ ਤਰਤਾਲੀ ਤੇ ਛਿਆਲੀ ਹਜ਼ਾਰ ਚੱਲੀ ਹੈ, ਤਿੰਨ ਚਾਰ ਹਜ਼ਾਰ ਹੀ ਚੱਲੀ ਹੈ।
ਤਿੰਨ ਚਾਰ ਹਜ਼ਾਰ ਹੀ ਚਲਾਈ ਹੈ।
ਹਾਂ, ਚੌਦਾਂ ਮਾਡਲ ਆ, ਸੈਕਿੰਡ ਓਨਰ ਆ।
ਠੀਕ ਹੈ।
ਪੇਂਟ ਦੀ ਸਾਰੀ ਓਰੀਜਨਲ ਆ, ਗਾਰੰਟੀ ਆ, ਟਾਇਰ ਨਵੇਂ ਆ ਦੋਨੇ, ਤਿੰਨੇ ਚਾਬੀਆਂ ਗੱਡੀ ਦੀਆਂ।
ਠੀਕ ਹੈ।
ਛਿਆਲੀ ਹਜ਼ਾਰ ਚੱਲੀ ਡੀਜ਼ਲ ਦੀ।
ਲਓ ਜੀ।
A six।
ਚੌਦਾਂ ਮਾਡਲ?
ਚੌਦਾਂ।
ਚੌਦਾਂ ਮਾਡਲ, ਸੈਕੰਡ ਓਨਰ ਦੀ, ਚਾਲੀ ਹਜ਼ਾਰ ਚੱਲੀ, ਆਲ ਓਰੀਜਨਲ ਦੀ ਫੁੱਲ ਗਾਰੰਟੀ, ਪੇਡ ਨੰਬਰ ਦੇ ਨਾਲ ਗੱਡੀ ਆ ਵੀਰੇ। ਰੇਟ ਕੀ?
ਸਾਢੇ ਦਸ ਲੱਖ ਰੁਪਏ ਡਿਮਾਂਡ।
ਸਾਢੇ ਦਸ ਲੱਖ ਰੁਪਈਆ ਡਿਮਾਂਡ।
ਹਾਂਜੀ।
ਵਧੀਆ ਮਾਨਤਾਨ ਹੋ ਜਾਊਗਾ ਇਹਦੇ ਵਿੱਚੋਂ। ਇਹਦੇ ਤੇ ਲੋਨ ਕਿੰਨੇ ਦਾ ਹੋਊਗਾ?
ਇਹਦੇ ਤੇ ਲੋਨ ਇੱਕ ਤਾਂ ਘੱਟ ਟਾਈਮ ਲਈ ਹੋਊਗਾ, ਕਸਟਮਰ ਦੀ ਫਿਰ ਪ੍ਰੋਫਾਈਲ ਮੈਟਰ ਕਰਦੀ ਹੈ। ਲੋਨ ਤਾਂ ਇਹਦੇ ਪੰਜ ਛੇ ਲੱਖ ਦਾ, ਸੱਤ ਲੱਖ ਦਾ।
ਪੰਜ ਛੇ ਲੱਖ ਦਾ ਹੋ ਜਾਊਗਾ। ਠੀਕ ਹੈ ਜੀ। ਲਓ ਜੀ, ਇੱਧਰ ਲਿਆ ਵੀਰੇ, ਗੱਡੀ ਖੜੀ ਆ ਪਜੈਰੋ ਸਪੋਰਟ, ਦੱਸੋ ਵੀਰੇ।
ਦੋ ਹਜ਼ਾਰ ਸੋਲਾਂ, ਫੋਰ ਬਾਈ ਟੂ ਆਟੋਮੈਟਿਕ।
ਠੀਕ ਹੈ।
ਇਹ ਚੱਲੀ ਹੈ ਆਪਣੇ ਪਚਾਸੀ ਹਜ਼ਾਰ।
ਸੋਲਾਂ ਮਾਡਲ।
ਹਾਂਜੀ।
ਫੋਰ ਬਾਈ ਟੂ ਆਟੋਮੈਟਿਕ, ਪਚਾਸੀ ਹਜ਼ਾਰ ਚੱਲੀ, ਜ਼ੀਰੋ ਤਿੰਨ ਸੌ ਪੇਡ ਨੰਬਰ।
ਪੇਡ ਨੰਬਰ ਆ, ਸਾਰੀ ਕਾਰ ਓਰੀਜਨਲ ਆ, ਕਿਤੋਂ ਕੋਈ ਰੀਪੇਂਟ ਨਹੀਂ ਹੈ।
ਠੀਕ ਹੈ।
ਹਾਂਜੀ।
ਖੋਲਿਓ ਲੌਕ। ਲੈ ਵੀਰੇ, ਅੰਦਰੋਂ ਵੀ ਚੈੱਕ ਕਰਾ ਦੇ, ਟਾਇਰਾਂ ਕਣੀ ਵੀ ਝਾਤੀ ਮਰਾ ਦੀ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਆ। ਕਰੋ ਜੀ ਚੈੱਕ। ਤੇ ਵੀਰੇ, ਰੇਟ ਕੀ ਇਹਦਾ?
ਇਹਦਾ ਸਾਢੇ ਨੌਂ ਲੱਖ ਰੁਪਏ ਡਿਮਾਂਡ ਹੈ ਭਾਜੀ।
ਸਾਢੇ ਨੌਂ ਲੱਖ ਰੁਪਈਆ ਡਿਮਾਂਡ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਡਸਟਰ।
ਦੋ ਹਜ਼ਾਰ ਚੌਦਾਂ ਮਾਡਲ।
ਹੂੰ
ਪਚਾਸੀ ਪੀਐਸ ਵਾਲਾ ਇੰਜਣ ਹੈ ਇਹ 'ਚ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ।
ਜੀ।
ਤੇ ਇਹ ਵੀ ਘੱਟ ਚੱਲੀ ਹੈ, ਕੋਈ ਕਿੰਨੀ ਆਪਣੇ ਪੈਂਹਠ ਸੱਤਰ ਹਜ਼ਾਰ ਚੱਲੀ ਹੈ ਸਾਰੀ।
ਚੌਦਾਂ ਮਾਡਲ।
ਹਾਂਜੀ।
ਪਹਿਲੇ ਨਾਂ ਦੀ, ਪਚਾਸੀ ਬੀਐਚਪੀ।
ਹਾਂ। ਅਲੋਏ ਟਾਇਰ ਦਿਖਾਓ, ਤੇ ਬਿਲਕੁਲ ਨਵੇਂ ਨੇ।
ਹੂੰ ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ, ਚਿੱਟਾ ਰੰਗ, ਤੇ ਇਹ ਵੀ ਵਧੀਆ ਛੋਟੇ ਰੇਟ 'ਚ ਦੇ ਦਾਂਗੇ।
ਕਿੰਨਾ ਵੀਰੇ?
ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਮਾਨਤਾਨ ਮੌਕੇ ਤੇ।
ਠੀਕ ਹੈ।
ਹਾਂਜੀ।
ਤਿੰਨ ਅੱਸੀ ਚੋਂ ਬਾਈ ਜੀ ਮੌਕੇ ਤੇ ਮਾਨਤਾਨ ਹੋ ਜਾਊਗਾ। ਵਧੀਆ ਆਟੋ ਫਾਰਮ ਦੇ ਸੀਟ ਕਵਰ ਪਏ ਹੋਏ ਨੇ।
ਹਾਂਜੀ।
ਵਧੀਆ ਕਾਰ ਹੈ।
ਬਹੁਤ ਮੇਨਟੇਨ ਆ, ਅਲੋਏ ਟਾਇਰ ਤੋਂ ਜਮਾ ਬ੍ਰਾਂਡ ਨਿਊ ਨੇ, ਕੋਈ ਇਹ ਨਹੀਂ ਹੈ ਵੀ ਪੁਰਾਣੇ ਨੇ।
ਹੂੰ ਠੀਕ ਹੈ।
ਡਿਜ਼ਾਇਰ ਦੋ ਹਜ਼ਾਰ ਪੰਦਰਾਂ ਮਾਡਲ, ਡੀਜ਼ਲ ਦੀ, ਟੌਪ ਮਾਡਲ Z D I।
ਹੂੰ ਠੀਕ ਹੈ।
ਪਹਿਲੇ ਨਾਂ ਦੀ ਕਾਰ ਆ, ਇਹ ਵੀ ਪੈਂਹਠ ਹਜ਼ਾਰ ਚੱਲੀ ਹੈ।
ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ ਮਾਡਲ Z D I।
ਪਹਿਲੇ ਨਾਂ ਦੀ, Z D I diesel ਦੀ ਕਾਰ।
ਹਾਂਜੀ।
ਕੰਪਨੀ ਦੇ ਅਲਾਏ ਆ ਜਾਂਦੇ ਆ ਬਾਈ ਜੀ।
ਸਭ ਕੁਝ ਪੁਸ਼ ਬਟਨ start ਆ ਗਿਆ।
steering ਕੰਟਰੋਲ, ਪੁਸ਼ ਬਟਨ ਸਟਾਰਟ ਆ ਜਾਂਦਾ।
ਗੱਡੀ ਕੰਡੀਸ਼ਨ ਚੈੱਕ ਕਰਾਓ ਇੱਕ ਵਾਰੀ ਅੰਦਰੋਂ, ਬ੍ਰਾਂਡ ਨਿਊ ਕਾਰ ਪਈ।
ਬਿਲਕੁਲ। ਤੇ ਭਾਜੀ, ਰੇਟ?
ਇਹਦਾ ਆਪਣਾ ਚਾਰ ਅੱਸੀ ਡਿਮਾਂਡ ਹੈ ਜੀ।
ਚਾਰ ਲੱਖ ਅੱਸੀ ਹਜ਼ਾਰ।
ਹਾਂਜੀ।
ਠੀਕ ਹੈ। ਲਓ ਜੀ, ਅੱਗੇ ਆ ਜਾਓ ਵੀਰੇ। ਚਾਰ ਲੱਖ ਅੱਸੀ ਹਜ਼ਾਰ ਚ ਬਾਈ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਇਹ ਤੇ ਤਕਰੀਬਨ ਚਾਰ ਲੱਖ ਦੇ ਨੀਅਰ ਅਬਾਊਟ ਲੋਨ ਹੋ ਜਾਊਗਾ।
ਚਾਰ ਲੱਖ ਦੀ। ਠੀਕ ਹੈ ਜੀ।